ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਦੋਸਤੋ, ਅੱਜ ਮੈਂ ਤੁਹਾਡੇ ਦ੍ਰਿਸ਼ਟੀਗੋਚਰ ਰਿਆਸਤੀ ਸ਼ਹਿਰ ਨਾਭਾ ਦੀਆਂ ਦੋ ਮੰਡੀਆਂ, ਇੱਕ ਤਾਂ ਪੁਰਾਤਨ ਸਬਜ਼ੀ ਮੰਡੀ ਜੋ ਅੱਜ ਤੋਂ ਕਈ ਦਹਾਕੇ ਪਹਿਲਾਂ ਬੰਦ ਹੋ ਚੁੱਕੀ ਹੈ, ਸ਼ਹਿਰ ਤੋਂ ਬਾਹਰ ਚਲੀ ਗਈ ਹੈ। ਦੂਸਰੀ ਪੁਰਾਤਨ ਅਨਾਜ ਮੰਡੀ ਜੋ ਪਹਿਲਾਂ ਨਾਭਾ ਸ਼ਹਿਰ ਦੇ ਅੰਦਰ ਸੀ, ਉਸ ਨੂੰ ਬੰਦ ਹੋਇਆਂ ਤਕਰੀਬਨ ਛੇ ਸੱਤ ਦਹਾਕੇ ਹੋ ਗਏ ਅਤੇ ਉਹ ਵੀ ਕਾਫੀ ਵਿਸ਼ਾਲ ਰੂਪ ਦੇ ਵਿੱਚ ਨਾਭਾ ਸ਼ਹਿਰ ਤੋਂ ਬਾਹਰ ਚਲੀ ਗਈ ਹੈ। ਆਓ ਅੱਜ ਮੈਂ ਤੁਹਾਨੂੰ ਉਹਨਾਂ ਦੋਵਾਂ ਪੁਰਾਤਨ ਮੰਡੀਆਂ ਦੇ ਫੜ ਅਤੇ ਇਹਨਾਂ ਦੋਵਾਂ ਮੰਡੀਆਂ ਦੇ ਬਾਹਰਲੇ ਫੜ ਤੁਹਾਡੇ ਦ੍ਰਿਸ਼ਟੀਗੋਚਰ ਕਰਦਾ ਹਾਂ। ਇਸ ਸਮੇਂ ਦੋਸਤੋ ਅਸੀਂ ਨਾਭਾ ਦੀ ਪੁਰਾਤਨ ਸਬਜ਼ੀ ਮੰਡੀ ਦੇ ਫੜ ਵਿੱਚ ਖੜ੍ਹੇ ਹਾਂ। ਇਹ ਸਾਹਮਣੇ ਜਿਹੜੀਆਂ ਇੱਟਾਂ ਟਾਈਲੇਟਾਂ ਨਜ਼ਰ ਆਉਂਦੀਆਂ ਨਾ, ਬਸ ਇਸ ਜਗ੍ਹਾ ਹੀ ਹੁੰਦੀ ਸੀ ਸਬਜ਼ੀ ਮੰਡੀ। ਬਹੁਤ ਥੋੜ੍ਹੀ ਜਗ੍ਹਾ ਹੈ, ਕੋਈ ਆ ਕੇ ਇਸ ਨੂੰ ਦੇਖ ਕੇ ਕਹਿ ਨਹੀਂ ਸਕਦਾ ਕਿ ਇੱਥੇ ਕਦੇ ਸਬਜ਼ੀ ਮੰਡੀ ਹੁੰਦੀ ਹੋਵੇਗੀ। ਇਹ ਸਾਹਮਣੇ ਤੋਂ ਰਸਤੇ ਤਾਂ ਇਸ ਜਗ੍ਹਾ ਨੂੰ ਕਈ ਪੈਂਦੇ ਨੇ, ਤਕਰੀਬਨ ਇਹ ਜਗ੍ਹਾ ਸ਼ਹਿਰ ਦੇ ਮੱਧ ਜਿਹੇ ਦੇ ਵਿੱਚ ਪੈਂਦੀ ਹੈ ਅਤੇ ਹਰ ਰੋਜ਼ ਸਵੇਰੇ ਜੋ ਵੀ ਸਬਜ਼ੀ ਆਉਂਦੀ ਸ਼ਾਮ ਤੱਕ ਉਹ ਵਿਕ ਜਾਇਆ ਕਰਦੀ ਸੀ। ਇਹ ਸਾਹਮਣੇ ਭਾਬੜਾ ਬਾਜ਼ਾਰ ਤੋਂ ਸੜਕ ਆਉਂਦੀ ਹੈ, ਅੱਗੇ ਬਾਜ਼ਾਰ ਦੋ ਤਿੰਨ ਬਾਜ਼ਾਰ ਪੈਂਦੇ ਨੇ। ਸਾਹਮਣੇ ਬੇਦੀਆਂ ਵਾਲੀ ਦੁਕਾਨ ਹੁੰਦੀ ਸੀ, ਬੜੀ ਮਸ਼ਹੂਰ ਹੁੰਦੀ ਸੀ ਮਨਿਆਰੀ ਦੁਕਾਨ, ਪਰ ਅੱਜ ਉਹ ਨਹੀਂ ਹੈ। ਅਤੇ ਇਸ ਸਮੇਂ ਤਾਂ ਇੱਥੇ ਦੋ ਚਾਰ ਰੇਹੜੀਆਂ ਖੜ੍ਹਦੀਆਂ ਨੇ। ਅਤੇ ਇਹ ਸਾਹਮਣੇ ਜਿਹੜੀ ਸੜਕ ਆ ਰਹੀ ਹੈ ਬੌੜਾਂ ਗੇਟ ਤੋਂ ਆ ਰਹੀ ਹੈ। ਬੌੜਾਂ ਗੇਟ ਤਕਰੀਬਨ ਇੱਥੋਂ ਫਰਲਾਂਗ ਦੇ ਫਾਸਲੇ 'ਤੇ ਹੈ। ਇਸ ਜਗ੍ਹਾ ਦੋ ਚਾਰ ਰੇਹੜੀਆਂ ਹੀ ਖੜ੍ਹਨ ਨੂੰ ਜਗ੍ਹਾ ਹੈ, ਮਗਰ ਕਿਸੇ ਸਮੇਂ ਇੱਥੇ ਸਬਜ਼ੀ ਮੰਡੀ ਹੋਇਆ ਕਰਦੀ ਸੀ। ਲੋਕ ਸਬਜ਼ੀ ਖਰੀਦਣ ਵਾਲੇ ਘੱਟ ਹੁੰਦੇ ਸੀ, ਸਬਜ਼ੀ ਵੀ ਬਹੁਤ ਥੋੜ੍ਹੀ ਹੁੰਦੀ ਸੀ। ਪਿੰਡਾਂ ਦੇ ਲੋਕ ਜਿਹੜੇ ਅੱਜ ਸ਼ਹਿਰ ਦੇ ਵਿੱਚੋਂ ਸਬਜ਼ੀ ਲੈ ਕੇ ਜਾਂਦੇ ਨੇ, ਉਸ ਸਮੇਂ ਪਿੰਡਾਂ ਦੇ ਲੋਕ ਸ਼ਹਿਰ ਦੇ ਵਿੱਚੋਂ ਸਬਜ਼ੀ ਨਹੀਂ ਸੀ ਲੈ ਜਾਂਦੇ। ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਲੋਕ ਸਬਜ਼ੀ ਆਪਣੇ ਖੇਤਾਂ ਦੇ ਵਿੱਚ ਉਗਾਉਂਦੇ ਸੀ। ਸ਼ਹਿਰ ਦੀ ਸਬਜ਼ੀ ਦੇ ਉੱਪਰ ਕੋਈ ਬਹੁਤਾ ਭਰੋਸਾ ਨਹੀਂ ਸੀ ਕਰਦਾ। ਸ਼ਹਿਰ ਦੇ ਵਿੱਚ ਲੋ ਪਿੰਡਾਂ ਦੇ ਲੋਕ ਆਉਂਦੇ ਹੀ ਬਹੁਤ ਘੱਟ ਸਨ। ਹੁਣ ਇਹ ਮੰਡੀ ਸ਼ਹਿਰ ਤੋਂ ਬਾਹਰ ਚਲੀ ਗਈ। ਆਓ ਤੁਹਾਨੂੰ ਉੱਥੋਂ ਦਾ ਖੁੱਲ੍ਹਾ ਡੁੱਲ੍ਹਾ ਫੜ ਦਿਖਾਉਂਦਾ ਹਾਂ। ਦੋਸਤੋ, ਇਸ ਸਮੇਂ ਅਸੀਂ ਨਾਭਾ ਸ਼ਹਿਰ ਦੀ ਬਾਹਰਲੀ ਮੰਡੀ ਦੇ ਵਿੱਚ ਪਹੁੰਚ ਗਏ ਹਾਂ। ਇਹ ਸਾਰਾ ਏਰੀਆ ਨਾਭਾ ਸ਼ਹਿਰ ਦੀ ਬਾਹਰਲੀ ਮੰਡੀ ਦਾ ਹੈ। ਸ਼ਹਿਰ ਤੋਂ ਬਿਲਕੁਲ ਥੋੜ੍ਹੇ ਜਿਹੇ ਫਾਸਲੇ 'ਤੇ ਇਹ ਮੰਡੀ ਬਣੀ ਹੋਈ ਹੈ। ਇੱਥੋਂ ਇਸ ਨੂੰ ਆਏ ਨੂੰ ਤਾਂ ਤਕਰੀਬਨ ਛੇ ਸੱਤ ਦਹਾਕੇ ਹੋ ਗਏ।
ਔਰ ਇਹ ਸਬਜ਼ੀ ਮੰਡੀ ਕਾਫੀ ਵਿਸ਼ਾਲ ਏਰੀਏ ਦੇ ਵਿੱਚ ਹੈ। ਬਾਹਰਲੇ ਸਟੇਟਾਂ ਤੋਂ ਵੀ ਇੱਥੇ ਸਬਜ਼ੀਆਂ ਅਤੇ ਫਲ ਆਉਂਦੇ ਨੇ। ਰਾਜਸਥਾਨ ਤੋਂ ਵੱਡੀ ਮਾਤਰਾ ਦੇ ਵਿੱਚ ਪਿਆਜ਼ ਆਉਂਦਾ, ਗੁਜਰਾਤ ਤੋਂ ਵੀ ਆਉਂਦਾ। ਕਈ ਸਬਜ਼ੀਆਂ ਰਾਜਸਥਾਨ, ਗੁਜਰਾਤ ਤੋਂ ਇੱਥੇ ਆਉਂਦੀਆਂ ਨੇ ਟਰੱਕਾਂ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਤੋਂ ਟਮਾਟਰ, ਸ਼ਿਮਲਾ ਮਿਰਚ, ਸੇਬ ਅਤੇ ਹੋਰ ਕਈ ਫਲ ਅਤੇ ਸਬਜ਼ੀਆਂ ਇਸ ਮੰਡੀ ਦੇ ਵਿੱਚ ਪਹੁੰਚਦੀਆਂ ਨੇ। ਦੋਸਤੋ, ਇਸ ਮੰਡੀ ਦੇ ਵਿੱਚ ਐਤਵਾਰ ਦੀ ਛੁੱਟੀ ਹੁੰਦੀ ਹੈ ਅਤੇ ਸਵੇਰੇ ਸਾਢੇ ਪੰਜ ਜਾਂ ਛੇ ਵਜੇ ਤੋਂ ਇਸ ਮੰਡੀ ਦੇ ਵਿੱਚ ਸਬਜ਼ੀਆਂ ਅਤੇ ਫਰੂਟਾਂ ਦੀ ਖਰੀਦ ਫਰੋਖਤ ਸ਼ੁਰੂ ਹੋ ਜਾਂਦੀ ਹੈ। ਇਹ ਸਾਹਮਣੇ ਜਿਹੜੀਆਂ ਟਾਂਕਾਂ ਤੁਸੀਂ ਦੇਖ ਰਹੇ ਹੋ, ਇਹ ਪਿਆਜ਼ ਦੀਆਂ ਨੇ। ਕਈ ਵਰਾਇਟੀਆਂ ਦੇ ਵਿੱਚ ਪਿਆਜ਼ ਆਉਂਦਾ ਹੈ, ਆਲੂ ਵੀ ਕਈ ਵਰਾਇਟੀਆਂ ਦੇ ਵਿੱਚ ਆਉਂਦਾ ਹੈ। ਸਭ ਤੋਂ ਚੰਗਾ ਆਲੂ ਡਾਇਮੰਡ ਕੁਆਲਿਟੀ ਦਾ ਮੰਨਿਆ ਗਿਆ। ਅਤੇ ਸਾਹਮਣੇ ਦੋਸਤੋ, ਫੁਰਸਤ ਦੇ ਪਲਾਂ ਦੇ ਵਿੱਚ ਇਹ ਲੇਬਰ ਮੌਜ ਮਸਤੀਆਂ ਕਰ ਰਹੀ ਹੈ, ਕਿਉਂਕਿ ਇਸ ਸਮੇਂ ਨੌ ਦਸ ਵਜੇ ਤੋਂ ਬਾਅਦ ਮੰਡੀ ਦੇ ਵਿੱਚ ਸਬਜ਼ੀ ਵਗੈਰਾ ਦਾ ਕੰਮ ਥੋੜ੍ਹਾ ਜਿਹਾ ਘੱਟ ਹੋ ਜਾਂਦਾ ਹੈ। ਹਰ ਰੋਜ਼ ਛੇ ਵਜੇ ਤੋਂ ਤਕਰੀਬਨ ਨੌ ਦਸ ਵਜੇ ਤੱਕ ਮੰਡੀ ਦਾ ਕੰਮਕਾਰ ਜ਼ਿਆਦਾ ਹੁੰਦਾ। ਇਸ ਕਰਕੇ ਫੁਰਸਤ ਦੇ ਪਲਾਂ ਦੇ ਵਿੱਚ ਇਹ ਲੇਬਰ ਮੌਜ ਮਸਤੀਆਂ ਕਰਨ ਲੱਗ ਜਾਂਦੀ ਹੈ। ਹਾਸੀ ਮਜ਼ਾਕ ਚੱਲਦਾ ਰਹਿੰਦਾ ਅਤੇ ਚੱਲਣਾ ਵੀ ਚਾਹੀਦਾ। ਅਤੇ ਉਹ ਸਾਹਮਣੇ ਦੋਸਤੋ ਟਰੱਕ ਦੇ ਵਿੱਚੋਂ ਪਿਆਜ਼ ਲਾਹਿਆ ਜਾ ਰਿਹਾ ਹੈ। ਇਸ ਤਰ੍ਹਾਂ ਬੜੇ ਟਰੱਕ ਇੱਥੇ ਆਉਂਦੇ ਨੇ, ਐਤਵਾਰ ਨੂੰ ਵੀ ਆਉਂਦੇ ਨੇ ਅਤੇ ਜਦੋਂ ਨੌ ਦਸ ਵਜੇ ਮੰਡੀ ਦਾ ਕੰਮ ਖਤਮ ਹੋ ਜਾਂਦਾ ਹੈ, ਉਸ ਤੋਂ ਬਾਅਦ ਸ਼ਾਮ ਤੱਕ ਇੱਥੇ ਸਬਜ਼ੀ ਜਾਂ ਫਲ ਆਉਂਦੇ ਰਹਿੰਦੇ ਨੇ। ਬੰਦ ਡੱਬਿਆਂ ਦੇ ਵਿੱਚ ਫਲ ਆਉਂਦੇ ਨੇ ਅਤੇ ਬੰਦ ਲਿਫਾਫਿਆਂ ਦੇ ਵਿੱਚ ਪੈਕ ਔਰ ਬੋਰੀਆਂ ਦੇ ਵਿੱਚ ਪਿਆਜ਼, ਆਲੂ ਅਤੇ ਸਬਜ਼ੀ ਆਉਂਦੀ ਹੈ। ਮੰਡੀ ਦੇ ਵਿੱਚ ਦੋਸਤੋ ਹੋਲਸੇਲ ਦਾ ਰੇਟ ਹੁੰਦਾ ਹੈ। ਇੱਥੇ ਕਿੱਲੋ ਦੋ ਕਿੱਲੋ ਸਬਜ਼ੀ ਜਾਂ ਫਲ ਫਰੂਟ ਕਿੱਲੋ ਦੋ ਕਿੱਲੋ ਦੇ ਵਿੱਚ ਨਹੀਂ ਮਿਲਦੇ, ਇੱਥੇ ਇਕੱਠੇ ਮਿਲਦੇ ਨੇ। ਡੱਬਾ ਲੈਣਾ ਇਕੱਠਾ ਅਤੇ ਸਬਜ਼ੀ ਦਾ ਜਾਂ ਪਿਆਜ਼ ਦਾ, ਆਲੂ ਦਾ ਪੈਕ ਲੈਣਾ ਜਾਂ ਬੋਰੀ ਲੈਣੀ ਹੈ, ਉਹ ਵੀ ਇਕੱਠੀ।
ਇਸੇ ਕਰਕੇ ਹੋਲਸੇਲ ਦਾ ਰੇਟ ਥੋੜ੍ਹਾ ਜਿਹਾ ਘੱਟ ਹੁੰਦਾ ਰਿਟੇਲ ਪ੍ਰਾਈਸ ਨਾਲੋਂ। ਜਿਹੜੀਆਂ ਮਾਰਕੀਟ ਦੇ ਵਿੱਚ ਰੇਹੜੀਆਂ ਵੇਚ ਰੇਹੜੀ ਵਾਲੇ ਵੇਚਦੇ ਫਿਰਦੇ ਨੇ, ਉਹਨਾਂ ਤੋਂ ਅਸੀਂ ਕਿੱਲੋ ਲਈਏ ਜਾਂ ਦੋ ਕਿੱਲੋ ਲਈਏ ਤਾਂ ਇਸ ਕਰਕੇ ਉਹਨਾਂ ਦਾ ਰੇਟ ਥੋੜ੍ਹਾ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਦਾ ਥੋੜ੍ਹੀ ਬਹੁਤੀ ਵੇਸਟੇਜ ਹੋ ਜਾਂਦੀ ਹੈ ਅਤੇ ਆਪਣੀ ਵੇਸਟੇਜ 'ਤੇ ਜੇ ਹੋਰ ਖਰਚੇ ਵਿੱਚ ਪਾ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਰੇਟ ਵਧਾ ਕੇ ਦੇਣਾ ਪੈਂਦਾ। ਸ਼ਹਿਰ ਤੋਂ ਇਰਦ ਗਿਰਦ ਦੇ ਲੋਕ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਤਜਾਰਤ ਦੇ ਤੌਰ 'ਤੇ ਸਬਜ਼ੀ ਆਪਣੇ ਖੇਤਾਂ ਵਿੱਚ ਬੀਜਦੇ ਨੇ, ਉਹ ਹਰ ਰੋਜ਼ ਤਾਜ਼ੀ ਸਬਜ਼ੀ ਸਵੇਰੇ ਲੈ ਕੇ ਆਉਂਦੇ ਨੇ। ਬਹੁਤ ਲੋਕ ਮੋਟਰਸਾਈਕਲਾਂ ਦੇ ਉੱਪਰ ਆਪਣੇ ਬੋਰੀਆਂ ਜਾਂ ਆਪਣੇ ਪੰਡਾਂ ਬੰਨ੍ਹ ਕੇ ਲੈ ਕੇ ਆਉਂਦੇ ਨੇ ਅਤੇ ਬਹੁਤ ਲੋਕ ਗੱਡੀਆਂ ਦੇ ਵਿੱਚ ਵੀ ਲੈ ਕੇ ਆਉਂਦੇ ਨੇ, ਜੋ ਨਾਭਾ ਸ਼ਹਿਰ ਤੋਂ ਕੁਛ ਫਾਸਲੇ ਦੂਰ ਦੇ ਫਾਸਲੇ ਦੇ ਲੋਕ ਹੁੰਦੇ ਨੇ। ਇਹ ਆਲੇ ਦੁਆਲੇ ਦੋਸਤੋ ਜਿੰਨੀਆਂ ਵੀ ਦੁਕਾਨਾਂ ਨੇ, ਇਹ ਤਕਰੀਬਨ ਆੜ੍ਹਤੀਆਂ ਦੀਆਂ ਦੁਕਾਨਾਂ ਨੇ, ਜਿਹੜੇ ਸਬਜ਼ੀਆਂ ਅਤੇ ਫਰੂਟ ਵਗੈਰਾ ਮੰਗਵਾਉਂਦੇ ਨੇ ਅਤੇ ਉਹਨਾਂ ਦੀ ਉਹਨਾਂ ਦੇ ਬਦਲੇ ਇਹਨਾਂ ਨੂੰ ਦਲਾਲੀ ਮਿਲਦੀ ਹੈ ਜਾਂ ਕੁਛ ਕਮਿਸ਼ਨ ਮਿਲਦਾ। ਉੱਪਰ ਸ਼ੈੱਡ ਪਾਇਆ ਹੋਇਆ ਤਾਂ ਜੋ ਮੀਂਹ ਕਣੀ ਤੋਂ ਸਬਜ਼ੀਆਂ ਅਤੇ ਫਰੂਟ ਬਚ ਸਕਣ। ਇਹ ਸਾਹਮਣੇ ਜਿਹੜੀ ਜਗ੍ਹਾ ਤੁਸੀਂ ਦੋਸਤੋ ਦੇਖ ਰਹੇ ਹੋ, ਇਹ ਪੁਰਾਤਨ ਨਾਭੇ ਦੀ ਅਨਾਜ ਮੰਡੀ ਹੋਇਆ ਕਰਦੀ ਸੀ। ਅਨਾਜ ਮੰਡੀ ਦਾ ਇਹੀ ਫੜ ਹੋਇਆ ਕਰਦਾ ਸੀ, ਹੋਰ ਕੋਈ ਮੰਡੀ ਨਾਭੇ ਦੇ ਵਿੱਚ ਨਹੀਂ ਸੀ ਹੁੰਦੀ। ਕਣਕ ਉਸ ਸਮੇਂ ਬਹੁਤ ਘੱਟ ਹੁੰਦੀ ਸੀ। ਜੋ ਵੀ ਕਣਕ ਦੀਆਂ ਢੇਰੀਆਂ ਹੁੰਦੀਆਂ ਵੇਚਣ ਵਾਸਤੇ ਆਉਂਦੀਆਂ ਤਾਂ ਉਹ ਕਣਕ ਦੀਆਂ ਢੇਰੀਆਂ ਵੀ ਬਹੁਤ ਛੋਟੀਆਂ ਹੁੰਦੀਆਂ ਸੀ। ਟਰੱਕ ਦੇ ਉੱਪਰ ਤਾਂ ਕੋਈ ਲੈ ਕੇ ਆਉਂਦਾ ਸੀ, ਟਰਾਲੀਆਂ ਵੀ ਬਹੁਤ ਘੱਟ ਆਉਂਦੀਆਂ ਸਨ। ਜ਼ਿਆਦਾਤਰ ਗੱਡਿਆਂ ਦੇ ਉੱਪਰ ਜਾਂ ਰੇਹੜੀਆਂ ਦੇ ਉੱਪਰ ਹੀ ਕਣਕ ਆਇਆ ਕਰਦੀ ਸੀ, ਕਿਉਂਕਿ ਕਣਕ ਦੀ ਖੇਤੀ ਜੋ ਘੱਟ ਸੀ ਉਹ ਤਾਂ ਸੀ, ਉਸ ਨਾਲ ਹੀ ਕਣਕ ਨਿਕਲਦੀ ਵੀ ਘੱਟ ਸੀ। ਝੋਨਾ ਤਾਂ ਬਿਲਕੁਲ ਨਾ ਮਾਤਰ ਹੀ ਆਉਂਦਾ ਸੀ, ਜਿਸ ਕਰਕੇ ਇਸ ਛੋਟੇ ਫੜ ਵਿੱਚ ਹੀ ਸਾਰੇ ਇਲਾਕੇ ਦੀ ਫਸਲ ਆ ਜਾਇਆ ਕਰਦੀ ਅਤੇ ਇਸ ਜਗ੍ਹਾ ਵਿਕਦੀ ਸੀ। ਪੁਰਾਤਨ ਸਬਜ਼ੀ ਮੰਡੀ ਦਾ ਫੜ ਦੋਸਤੋ ਇਸ ਸਮੇਂ ਮਿੰਨੀ ਸਬਜ਼ੀ ਮੰਡੀ ਬਣਿਆ ਹੋਇਆ। ਇਸ ਜਗ੍ਹਾ ਕਈ ਸਬਜ਼ੀ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਜੋ ਮਰਜ਼ੀ ਸਬਜ਼ੀ ਲੈ ਲਓ, ਸਾਗ, ਪਾਲਕ ਸਭ ਕੁਛ ਇਸ ਜਗ੍ਹਾ ਤੋਂ ਮਿਲ ਜਾਂਦਾ ਹੈ। ਇਹ ਲੋਕ ਵੱਡੀ ਸਬਜ਼ੀ ਮੰਡੀ ਤੋਂ ਹੋਲਸੇਲ 'ਤੇ ਲਿਆ ਕੇ ਇਸ ਜਗ੍ਹਾ ਰਿਟੇਲ ਭਾਅ ਨਾਲ ਕਿੱਲੋ ਦੋ ਕਿੱਲੋ ਵੇਚ ਦਿੰਦੇ ਨੇ ਅਤੇ ਆਪਣਾ ਰੋਜ਼ਗਾਰ ਇਹਨਾਂ ਦਾ ਇਸ ਜਗ੍ਹਾ ਤੋਂ ਬਹੁਤ ਸੋਹਣਾ ਚੱਲ ਰਿਹਾ ਹੈ। ਇਸ ਇਹ ਸਾਹਮਣੇ ਜਿਹੜਾ ਦੋਸਤੋ ਦਰੱਖਤ ਦੇਖ ਰਹੇ ਹੋ, ਕਈ ਹੋਰ ਦਰੱਖਤ ਵੀ ਇਸ ਫੜ ਦੇ ਵਿੱਚ ਪੈਦਾ ਹੋਏ ਨੇ, ਪਰ ਜਿਸ ਸਮੇਂ ਮੰਡੀ ਸੀ, ਦਾਣਾ ਮੰਡੀ ਸੀ, ਉਸ ਸਮੇਂ ਇੱਥੇ ਕੋਈ ਦਰੱਖਤ ਨਹੀਂ ਸੀ ਹੋਇਆ ਕਰਦਾ। ਇਹ ਜਿੰਨੀਆਂ ਵੀ ਦੁਕਾਨਾਂ ਨਵੇਂ ਰੂਪ ਦੇ ਵਿੱਚ ਬਣ ਗਈਆਂ, ਇਹ ਸਾਰੀਆਂ ਦੁਕਾਨਾਂ ਕਿਸੇ ਸਮੇਂ ਆੜ੍ਹਤੀਆਂ ਦੀਆਂ ਹੁੰਦੀਆਂ ਸੀ। ਹਰ ਦੁਕਾਨ ਦੇ ਸਾਹਮਣੇ ਕਣਕਾਂ ਦੀਆਂ ਢੇਰੀਆਂ ਜਾਂ ਹੋਰ ਜਿਣਸ ਦੀਆਂ ਛੋਟੀਆਂ ਛੋਟੀਆਂ ਢੇਰੀਆਂ ਪਈਆਂ ਹੁੰਦੀਆਂ ਸਨ ਅਤੇ ਆੜ੍ਹਤੀਏ ਆਪਣੇ ਹਿਸਾਬ ਨਾਲ ਉਹਨਾਂ ਨੂੰ ਵੇਚਦੇ ਸੀ। ਇੱਥੇ ਤਰ੍ਹਾਂ ਤਰ੍ਹਾਂ ਦੀ
ਇਹ ਪੁਰਾਣੀ ਅਨਾਜ ਮੰਡੀ ਹੁੰਦੀ ਸੀ ਨਾ, ਪੁਰਾਣੀ ਦਾਣਾ ਮੰਡੀ, ਅਨਾਜ ਮੰਡੀ ਇੱਕੋ ਹੀ ਗੱਲ ਹੈ।
ਪੁਰਾਣੀ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਸੀਗੀ ਜੀ ਇਹ। ਹਾਂ ਜੀ ਹਾਂ।
ਅੱਛਾ, ਇਹ
ਇੱਥੇ ਇੱਥੇ ਪਹਿਲਾਂ ਕਪਾਹ ਵਗੈਰਾ ਆਉਂਦੀ ਸੀਗੀ। ਇੱਥੇ ਫਿਰ ਦੁਕਾਨਦਾਰਾਂ ਦਾ ਜਿਵੇਂ ਹੱਕ ਆਪਣੇ ਬਣਿਆ ਪਿਆ, ਇੱਥੇ ਫਿਰ ਧੱਕੇ ਨਾਲ ਕਈ ਬੰਦੇ ਜਗ੍ਹਾ ਜੁਗਾ ਰੋਕ ਕੇ ਦੁਕਾਨਦਾਰਾਂ ਨੂੰ ਔਖਾ ਕਰਦੇ ਨੇ, ਵਿਚਾਰੇ ਔਖੇ ਹੁੰਦੇ ਨੇ।
ਅੱਛਾ ਅੱਛਾ,
ਕਦੇ ਫਰਸ਼ ਲਾ ਲੈਂਦੇ ਨੇ, ਕਦੇ ਉੱਚਾ ਕਰ ਲੈਂਦੇ, ਕਿਉਂਕਿ ਮਿੱਟੀ ਕੰਪੀਟੀਸ਼ਨ ਦਾ ਦੌਰ ਹੋ ਗਿਆ, ਅਗਲਾ ਕਰੀ ਰੱਖੀ ਜਾਂਦਾ।
ਹਾਂ, ਚਲੋ, ਹਾਂ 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 ਹਾਂ, ਠੀਕ ਹੈ, ਚਲੋ ਖੈਰ ਕੋਈ ਗੱਲ ਨਹੀਂ।
ਹੋਰ
ਇੱਥੇ ਮਤਲਬ ਪਹਿਲਾਂ ਅਨਾਜ ਮੰਡੀ ਹੁੰਦੀ ਸੀ ਪੁਰਾਤਨ, ਜਿਹੜੀ ਮਾੜੀ ਮੋਟੀ ਕਪਾਹ ਹੁੰਦੀ ਜਾਂ ਨਰਮ ਥੋੜ੍ਹਾ ਬਹੁਤਾ ਨਰਮਾ ਹੁੰਦਾ ਜਾਂ ਥੋੜ੍ਹੀ ਬਹੁਤੀ ਕਣਕ ਹੁੰਦੀ, ਉਸ ਸਮੇਂ ਇੱਥੇ ਹੀ ਆ ਕੇ ਇੱਥੇ ਹੀ ਵਿਕਦੀ ਸੀ।
ਪਹਿਲਾਂ ਦਾ- ਦਾਣਾ ਮੰਡੀ ਹੁੰਦੀ ਸੀ ਬਾਊ ਜੀ ਇਹ। ਕਪਾਹ ਹੁੰਦੀ ਸੀ, ਹਾਂਜੀ ਹਾਂ ਹਾਂ ਜੀ, ਨਰਮਾ ਕਣਕ ਹੁੰਦੀ ਸੀ, ਇੱਥੇ ਹੀ ਆਉਂਦੀ ਸੀਗੀ। ਆਹ ਦੇਖੋ, ਐਵੇਂ ਇੱਦਾਂ ਦੀਆਂ ਦੁਕਾਨਾਂ ਨਾ ਦਿਖਾਓ ਮਾੜਾ ਜਿਹਾ ਇਹਨਾਂ ਨੂੰ।
ਹਾਂ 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 ਦੋਸਤੋ, ਇਹ ਪੁਰਾਤਨ ਦੁਕਾਨ ਹੈ।
ਇੱਦਾਂ ਦੀਆਂ ਦੁਕਾਨਾਂ ਹੁੰਦੀਆਂ ਸੀ। ਪੁਰਾਤਨ ਦੁਕਾਨ ਆ ਇਹ।
ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਡਾਟ ਲੱਗੀ ਹੁੰਦੀ ਸੀ ਦੁਕਾਨ।
ਇੱਦਾਂ ਦੀਆਂ ਦੁਕਾਨਾਂ ਹੁੰਦੀਆਂ ਸੀ, ਹਾਂ, ਇੱਦਾਂ ਦੇ ਗੇਟ ਹੁੰਦੇ ਸੀ ਅਤੇ ਐਵੇਂ ਹੁੰਦਾ ਸੀ।
ਹਾਂ ਹਾਂ
ਹੁਣ ਤਾਂ ਬਾਹਰ ਚਲੀ ਗਈ ਉਹ, ਬੜਾ ਵਧੀਆ ਮਾਹੌਲ ਸੀ।
ਹਾਂ ਹਾਂ, ਬਿਲਕੁਲ, ਹੁਣ ਮੰਡੀ ਬਾਹਰ ਚਲੇ ਗਈ।
ਸਬਜ਼ੀ ਮੰਡੀ ਉੱਧਰ ਸੀਗੀ, ਬਾਕੀ ਜਾਣ ਤੇ ਜਾਣੇ ਜਾਣਾ ਨਹੀਂ।
ਹਾਂ ਹਾਂ, ਹੁਣ ਜੋ ਸਮਾਂ ਬਦਲ ਗਿਆ, ਯੁੱਗ ਬਦਲ ਗਿਆ ਅਤੇ ਬਾਹਰਲੀ ਦਾਣਾ ਮੰਡੀ ਵੀ ਤੁਹਾਨੂੰ ਦਿਖਾਵਾਂਗੇ। ਮਗਰ ਪਹਿਲੇ ਪਿਛਲੇ ਸਮੇਂ 'ਚ ਤਕਰੀਬਨ ਸੱਤ ਛੇ ਸੱਤ ਦਹਾਕੇ ਪਹਿਲਾਂ ਨਾਭਾ ਦੇ ਆਲੇ ਦੁਆਲੇ ਪਿੰਡਾਂ ਦੀ ਸਾਰੀ ਜਿਣਸ, ਕਣਕ ਵਗੈਰਾ ਜਾਂ ਕਪਾਹ ਵਗੈਰਾ ਇੱਥੇ ਹੀ ਇਸ ਮੰਡੀ ਦੇ ਵਿੱਚ, ਇਸੇ ਫੜ ਦੇ ਵਿੱਚ ਆਇਆ। ਪੁਰਾਤਨ ਅਨਾਜ ਮੰਡੀ ਅੱਜ ਮਿੰਨੀ ਸਬਜ਼ੀ ਮੰਡੀ ਬਣੀ ਹੋਈ ਹੈ। ਇਹ ਤਕਰੀਬਨ ਨਾਭਾ ਸ਼ਹਿਰ ਦੇ ਵਿਚਕਾਰ ਜਿਹੇ ਪੈਂਦੀ ਹੈ ਅਤੇ ਲੋਕਾਂ ਨੂੰ ਸਬਜ਼ੀ ਵਗੈਰਾ ਖਰੀਦਣ ਦੇ ਵਿੱਚ ਥੋੜ੍ਹੀ ਸਹੂਲਤ ਹੈ, ਇਸ ਕਰਕੇ ਇੱਥੇ ਇਸ ਜਗ੍ਹਾ ਨੂੰ ਮਿੰਨੀ ਸਬਜ਼ੀ ਮੰਡੀ ਵੀ ਕਿਹਾ ਜਾਂਦਾ। ਜਿਸ ਜਗ੍ਹਾ ਕਣਕ ਦੀਆਂ ਢੇਰੀਆਂ ਹੁੰਦੀਆਂ ਸੀ, ਕਪਾਹ ਅਤੇ ਨਰਮੇ ਦੀਆਂ ਢੇਰੀਆਂ ਹੁੰਦੀਆਂ ਸੀ, ਉੱਥੇ ਅੱਜ ਸਬਜ਼ੀ ਦੀਆਂ ਢੇਰੀਆਂ ਲੱਗੀਆਂ ਨੇ। ਅਤੇ ਆਲੇ ਦੁਆਲੇ ਜਿਹੜੀ ਆੜ੍ਹਤ ਆੜ੍ਹਤੀਆਂ ਦੀਆਂ ਦੁਕਾਨਾਂ ਹੁੰਦੀਆਂ ਸੀ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਕੀੜੇ ਮਾਰ, ਖੇਤੀਬਾੜੀ ਦੇ ਕੀੜੇ ਮਾਰ ਦਵਾਈਆਂ ਦੀਆਂ ਦੁਕਾਨਾਂ ਅਤੇ ਖਲ ਫੀਡ ਦੀਆਂ ਦੁਕਾਨਾਂ ਅਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਬਣ ਗਈਆਂ। ਤਕਰੀਬਨ ਛੇ ਸੱਤ ਦਹਾਕੇ ਤੋਂ ਪਹਿਲਾਂ ਇੱਥੋਂ ਇਹ ਅਨਾਜ ਮੰਡੀ ਚਲੀ ਗਈ। ਦੋਸਤੋ, ਅਸੀਂ ਹੁਣ ਨਾਭੇ ਦੀ ਮੇਨ ਅਨਾਜ ਮੰਡੀ ਦੇ ਸਾਹਮਣੇ ਆ ਗਏ। ਇਹ ਸਾਹਮਣੇ ਜਿਹੜੀ ਸੜਕ ਆ ਰਹੀ ਹੈ, ਇਹ ਬੌੜਾਂ ਗੇਟ ਤੋਂ ਆ ਰਹੀ ਹੈ ਅਤੇ ਸਾਹਮਣੇ ਬੜਾ ਹੀ ਸ਼ਾਨਦਾਰ ਮੰਦਿਰ ਹੈ ਅਤੇ ਇਸ ਦੇ ਨਾਲ ਹੀ ਇਹ ਗੇਟ ਹੈ ਨਾਭਾ ਦੀ ਅਨਾਜ ਮੰਡੀ ਦਾ ਅਤੇ ਇੱਕ ਗੇਟ ਉੱਧਰ ਵੀ ਹੈ। ਵੈਸੇ ਦੋ ਤਿੰਨ ਗੇਟ ਨੇ ਨਾਭਾ ਦੀ ਇਸ ਮੰਡੀ ਨੂੰ।
ਇਸ ਸਮੇਂ ਤਾਂ ਸਾਹਮਣੇ ਇਸ ਮੰਡੀ ਦੇ ਫੜ ਦੇ ਵਿੱਚ ਟਰੱਕ ਬਹੁਤਾਤ ਗਿਣਤੀ ਦੇ ਵਿੱਚ ਖੜ੍ਹੇ ਨੇ। ਸਾਹਮਣੇ ਲੇਬਰ ਵੀ ਵਿਹਲੀ ਬੈਠੀ ਹੈ, ਕਿਉਂਕਿ ਇਸ ਸਮੇਂ ਕਿਸੇ ਜਿਣਸ ਦਾ ਸੀਜ਼ਨ ਨਹੀਂ ਹੈ। ਉਹ ਸਾਹਮਣੇ ਜਿੰਨੀਆਂ ਦੁਕਾਨਾਂ ਨੇ ਅਤੇ ਇੱਧਰ ਜਿੰਨੀਆਂ ਦੁਕਾਨਾਂ ਨੇ, ਸਾਰੀਆਂ ਆੜ੍ਹਤੀਆਂ ਦੀਆਂ ਦੁਕਾਨਾਂ ਨੇ ਇਹ। ਇਸ ਸਮੇਂ ਤਾਂ ਇਸ ਮੰਡੀ ਦੇ ਵਿੱਚ ਕੋਈ ਰੌਣਕ ਨਹੀਂ ਹੈ। ਕਿਹਾ ਜਾਂਦਾ ਹੈ ਕਿ ਇਹ ਮੰਡੀ ਏਸ਼ੀਆ ਦੀ ਦੂਸਰੀ ਵੱਡੀ ਮੰਡੀ ਹੈ। ਏਸ਼ੀਆ ਦੀ ਪਹਿਲੀ ਮੰਡੀ ਖੰਨਾ ਮੰਡੀ ਨੂੰ ਕਿਹਾ ਗਿਆ, ਖੰਨਾ ਅਨਾਜ ਮੰਡੀ, ਔਰ ਦੂਸਰੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਨਾਭਾ ਦੀ ਅਨਾਜ ਮੰਡੀ ਹੈ। ਇਹ ਸਾਰੀਆਂ ਦੁਕਾਨਾਂ ਦੋਸਤੋ ਆੜ੍ਹਤੀਆਂ ਦੀਆਂ ਨੇ। ਨਾਭਾ ਸ਼ਹਿਰ ਤੋਂ ਥੋੜ੍ਹੇ ਜਿਹੇ ਫਾਸਲੇ ਨਾਲ ਹੈ ਇਹ। ਔਰ ਸਾਹਮਣੇ ਤੁਹਾਨੂੰ ਸ਼ੈੱਡ ਵੀ ਦਿਖਾਉਂਦੇ ਹਾਂ। ਜਦੋਂ ਕਿਤੇ ਮੀਂਹ ਕਣੀ ਆਉਂਦੀ ਹੈ ਤਾਂ ਜਿਣਸ ਨੂੰ ਮੀਂਹ ਕਣੀ ਤੋਂ ਬਚਾਉਣ ਲਈ, ਉਸ ਦੀ ਸਲਾਬ ਤੋਂ ਬਚਾਉਣ ਲਈ ਇਹ ਸ਼ੈੱਡ ਬਣਾਏ ਗਏ ਨੇ, ਜਿਹੜੀ ਸਾਰੀ ਜਿਣਸ ਨੂੰ ਇਹਨਾਂ ਸ਼ੈੱਡਾਂ ਦੇ ਹੇਠਾਂ ਕੀਤਾ ਜਾਂਦਾ ਹੈ। ਸਾਰੇ ਟਰੱਕ ਬਹੁਤਾਤ ਗਿਣਤੀ ਦੇ ਵਿੱਚ ਹਰ ਰੋਜ਼ ਇੱਥੇ ਹੀ ਖੜ੍ਹੇ ਰਹਿੰਦੇ ਜਿੰਨੀ ਦੇਰ ਕੋਈ ਜਿਣਸ ਨਹੀਂ ਆਉਂਦੀ। ਨਾਭੇ ਦੇ ਵਿੱਚ ਟਰੱਕ ਯੂਨੀਅਨ ਵੀ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੱਕ ਨੇ ਅਤੇ ਸਾਰੇ ਟਰੱਕ ਯੂਨੀਅਨ ਦੇ ਵਿੱਚ ਖੜ੍ਹ ਨਹੀਂ ਸਕਦੇ। ਇਹ ਖੁੱਲ੍ਹੀ ਜਗ੍ਹਾ ਹੋਣ ਕਰਕੇ, ਵਿਹਲੀ ਜਗ੍ਹਾ ਪਈ ਹੋਣ ਕਰਕੇ ਲੋਕ ਆਪਣੇ ਟਰੱਕਾਂ ਨੂੰ ਇੱਥੇ ਲਿਆ ਕੇ ਖੜ੍ਹਾ ਦਿੰਦੇ ਹਨ। ਅਤੇ ਇਹ ਉਹ ਸ਼ੈੱਡ ਹੈ ਦੋਸਤੋ ਨਾਭਾ ਦੀ ਇਸ ਵੱਡੀ ਅਨਾਜ ਮੰਡੀ ਦਾ, ਜਿੱਥੇ ਮੀਂਹ ਕਣੀ ਤੋਂ ਬਚਾਉਣ ਲਈ ਜਿਣਸ ਨੂੰ ਇਸ ਦੇ ਹੇਠਾਂ ਰੱਖਿਆ ਜਾਂਦਾ ਹੈ। ਇਕੱਲਾ ਨਾਭੇ ਏਰੀਏ ਦੀ ਜਿਣਸ ਨਹੀਂ ਆਉਂਦੀ ਇੱਥੇ, ਬਾਹਰਲੇ ਇਲਾਕਿਆਂ ਤੋਂ ਵੀ ਇੱਥੇ ਜਿਣਸ ਆ ਜਾਂਦੀ ਹੈ, ਕਿਉਂਕਿ ਜਗ੍ਹਾ ਬਹੁਤ ਹੈ। ਪਰ ਝੋਨੇ ਦੀ ਬਹੁਤਾਤ ਹੋਣ ਕਾਰਨ ਝੋਨਾ ਬਹੁਤ ਵੱਡੀ ਤਾਦਾਦ ਦੇ ਵਿੱਚ ਹੁੰਦਾ। ਝੋਨੇ ਤਾਂ ਇਹ ਮੰਡੀ ਵੀ ਛੋਟੀ ਪੈ ਜਾਂਦੀ ਹੈ, ਇਸ ਕਰਕੇ ਝੋਨੇ ਦੀਆਂ ਢੇਰੀਆਂ ਤਾਂ ਬਾਹਰ ਸੜਕਾਂ ਦੇ ਉੱਪਰ ਕਈ ਵਾਰੀ ਲਗਾਉਣੀਆਂ ਪੈਂਦੀਆਂ ਨੇ। ਇਹ ਸ਼ੈੱਡ ਹੈ ਦੋਸਤੋ। ਇਸ ਸਮੇਂ ਤਾਂ ਸੀਜ਼ਨ ਨਾ ਹੋਣ ਕਾਰਨ ਇੱਥੇ ਗੰਦਗੀ ਬਹੁਤ ਹੈ, ਪਰ ਜਦੋਂ ਝੋਨੇ ਅਤੇ ਕਣਕ ਦੀਆਂ ਢੇਰੀਆਂ ਇੱਥੇ ਵੱਡੇ ਵੱਡੇ ਢੇਰ ਪਏ ਹੁੰਦੇ ਨੇ, ਉਸ ਸਮੇਂ ਇੱਥੇ ਦਾ ਮਾਹੌਲ, ਇੱਥੇ ਦੀ ਭੀੜ, ਇੱਥੋਂ ਦਾ ਭੀੜ ਭੜੱਕਾ ਦੇਖਣ ਵਾਲਾ ਹੀ ਹੁੰਦਾ।